ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਅੱਜ ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਏ ਹਾਂ, ਵਧੀਆ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚ ਸਕੇ। ਸੋ ਦੋਸਤੋ, ਜ਼ਿਆਦਾ ਸਮਾਂ ਨਹੀਂ ਲਵਾਂਗੇ, ਛੋਟੀ ਜਿਹੀ ਵੀਡੀਓ ਬੜੇ ਧਿਆਨ ਨਾਲ ਸੁਣਿਓ, ਬੜੇ ਕੰਮ ਦੀ ਗੱਲ ਆ ਹਨਾ, ਤੁਹਾਡੇ ਫਾਇਦੇ ਦੀ ਗੱਲ ਆ। ਸੋ ਤੁਹਾਨੂੰ ਪਤਾ ਵੀ ਜ਼ਿੰਦਗੀ ਨਾਲ ਰਿਲੇਟਡ, ਆਪਣੀ ਲਾਈਫ ਨਾਲ ਰਿਲੇਟਡ ਗੱਲਾਂ ਕਰਦੇ ਹੁੰਦੇ ਆ ਹਨਾ ਜੀ। ਇੱਧਰਲੀਆਂ ਉੱਧਰਲੀਆਂ ਗੱਲਾਂ ਨਹੀਂ ਮਾਰੀਆਂ ਕਦੇ ਵੀ ਹਨਾ, ਵੀ ਤੁਹਾਡਾ ਵੀ ਟਾਈਮ ਵੇਸਟ ਹੋਵੇ ਜਾਂ ਮੇਰਾ ਟਾਈਮ ਵੇਸਟ ਹੋਵੇ, ਕਿਉਂਕਿ ਸਮਾਂ ਸਾਰਿਆਂ ਲਈ ਕੀਮਤੀ ਹੁੰਦਾ। ਤੇ ਚਲੋ ਮੁੱਦੇ ਤੇ ਆਉਣੇ ਆ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਕਈ ਲੋਕ ਸਾਨੂੰ ਦੇਖ ਕੇ ਹੱਸਦੇ ਆ ਹਨਾ। ਹੱਸਣਾ ਜਿਹਨੂੰ ਕਹਿ ਦੋ, ਸ਼ਰਾਰਤ ਕਰਦੇ ਆ ਇੱਕ ਤਰ੍ਹਾਂ ਨਾਲ। ਉਹਨਾਂ ਦੇ ਹੱਸਣ ਦਾ ਕਾਰਨ ਇਹ ਹੁੰਦਾ ਵੀ ਅਸੀਂ ਇਹਨਾਂ ਨੂੰ ਇਸ ਪਰਸਨ ਤੇ ਹੱਸੀਏ, ਇਹ ਥੋੜ੍ਹਾ ਆਪਣੇ ਮਾਈਂਡ ਪੱਖੋਂ ਉਹ ਉਹ ਹੋ ਜਾਵੇ, ਲੂਸ ਹੋ ਜਾਵੇ ਤੇ ਕੋਈ ਅਨਾਪ ਸ਼ਨਾਪ ਬੋਲੇ। ਐਕਚੁਅਲੀ ਉਹਨਾਂ ਦਾ ਮੇਨ ਮਕਸਦ ਇਹ ਹੁੰਦਾ ਵੀ ਇਹਨੂੰ ਇਹਨਾਂ ਨੂੰ ਡਿਸਟਰੈਕਟ ਕਰੀਏ ਇਹਨਾਂ ਦੇ ਕੰਮ ਤੋਂ, ਠੀਕ ਹੈ ਨਾ। ਮੰਨ ਲਓ ਮੈਂ ਆ ਹਨਾ, ਮੈਂ ਆਪਣੇ ਤੇ ਗੱਲ ਲੈ ਕੇ ਕਰਦਾ ਹਨਾ, ਮੈਂ ਦਸ ਘੰਟੇ ਬਾਰਾਂ ਘੰਟੇ ਕੰਮ ਕਰਦਾ, ਆਪਣੇ ਆਫਿਸ ਦੇ ਵਿੱਚ ਬੈਠਾ ਕੰਮ ਕਰਦਾ ਹਨਾ। ਕਈ ਲੋਕ ਜਦੋਂ ਮੈਨੂੰ ਮਿਲਦੇ ਆ, ਉਹ ਫਿਰ ਹੱਸਦੇ ਆ, ਕਹਿੰਦੇ ਯਾਰ ਤੂੰ ਤਾਂ ਕੁਰਸੀ ਨਾਲ ਹੀ ਜੁੜਿਆ ਰਹਿੰਦਾ ਆ, ਹੈਂ, ਤੂੰ ਨਾ ਇੱਧਰ ਜਾਂਦਾ ਨਾ ਉੱਧਰ ਜਾਂਦਾ ਹਨਾ। ਇਹੋ ਜਿਹੀਆਂ ਗੱਲਾਂ ਵੀ ਹੁੰਦੀਆਂ ਨੇ, ਹੱਸਦੇ ਮੇਰੇ ਮੇਰੇ ਤੇ ਹਨਾ ਉਹ। ਚਲੋ ਕੋਈ ਨਹੀਂ, ਹੱਸੋ। ਉਹਨਾਂ ਨੂੰ ਕੀ ਪਤਾ ਵੀ ਮੈਂ ਆਹ ਕੁਰਸੀ ਤੇ ਜੇ ਬੈਠਾ ਆ ਤਾਂ ਮੈਂ ਕਾਹਦੇ ਲਈ ਬੈਠਾ ਆ, ਠੀਕ ਆ ਨਾ। ਜੇ ਮੇਰਾ ਕੋਈ ਸੁਪਨਾ ਆ ਹਨਾ, ਮੇਰਾ ਕੋਈ ਟਾਰਗੇਟ ਆ ਹਨਾ, ਉੱਤੇ ਪਹੁੰਚਣਾ ਤਾਂ ਮੈਨੂੰ ਹਾਰਡ ਵਰਕ ਕਰਨੀ ਪਊਗੀ, ਮੈਨੂੰ ਮਿਹਨਤ ਕਰਨੀ ਪਊਗੀ, ਠੀਕ ਆ। ਲੋਕਾਂ ਦੀ ਸੋਚ ਇਹ ਬਣ ਜਾਂਦੀ ਆ ਉਹ ਵੀ ਇਹ ਪਤਾ ਨਹੀਂ ਕੀ ਕਰਦਾ, ਦਸ ਕੇ ਦਸ ਘੰਟੇ ਬੈਠਾ ਰਹਿੰਦਾ, ਇਹਨੇ ਕੁਛ ਕਰਨਾ ਕਿ ਨਹੀਂ ਕਰਨਾ ਜ਼ਿੰਦਗੀ ਦੇ ਵਿੱਚ ਹਨਾ। ਇਹੋ ਜਿਹੀਆਂ ਗੱਲਾਂ ਉਹਦੇ ਮਾਈਂਡ 'ਚ ਘੁੰਮਦੀਆਂ ਰਹਿੰਦੀਆਂ, ਜਿਹੜੇ ਲੋਕਾਂ ਨੇ ਆਪ ਕੁਛ ਕਰਨਾ ਨਹੀਂ ਹੁੰਦਾ ਹਨਾ, ਉਹ ਦੂਜਿਆਂ ਦੇ ਹੱਸਦੇ ਹੀ ਹੁੰਦੇ ਆ। ਸੋ ਜੇਕਰ ਤੁਸੀਂ ਉਹਨਾਂ ਦੇ ਉਸ ਹਾਸੇ ਨੂੰ ਆਪਣੇ ਉੱਤੇ ਹਾਵੀ ਕਰ ਲਿਆ, ਠੀਕ ਹੈ ਜੀ, ਤੁਸੀਂ ਆਪਣੇ ਜ਼ਿਹਨ ਦੇ ਵਿੱਚ ਵਸਾ ਲਿਆ ਹਨਾ, ਤਾਂ ਤੁਸੀਂ ਸੋਚਣ ਲੱਗ ਜਾਓਗੇ ਵੀ ਯਾਰ ਮੈਂ ਕਿਤੇ ਗਲਤ ਤਾਂ ਨਹੀਂ ਕਰ ਰਿਹਾ, ਵੀ ਮੈਂ ਦਸ ਘੰਟੇ, ਅੱਠ ਘੰਟੇ, ਦਸ ਘੰਟੇ ਕੁਰਸੀ ਤੇ ਬੈਠਾ ਰਹਿੰਦਾ, ਉਹ ਵੀ ਘੁੰਮਦੇ ਫਿਰਦੇ ਆ ਜਾਂ ਇਹ ਕਰਦੇ ਆ ਨਾ। ਨਹੀਂ, ਜਿਹੜੇ ਬੰਦੇ ਦਾ ਟੀਚਾ ਹੁੰਦਾ, ਜਿਹੜੇ ਬੰਦੇ ਦਾ ਟਾਰਗੇਟ ਹੁੰਦਾ ਹਨਾ, ਉਹ ਦਸ ਕੀ, ਬਾਰਾਂ ਕੀ, ਸੋਲਾਂ ਸੋਲਾਂ ਘੰਟੇ ਵੀ ਕੰਮ ਕਰਦਾ ਜੀ, ਠੀਕ ਹੈ ਜੀ। ਜਿਹਨੇ ਕੁਛ ਪਾਉਣਾ ਹੁੰਦਾ, ਕੁਛ ਪਾਉਣ ਲਈ ਕੁਛ ਖੋਣਾ ਪੈਂਦਾ, ਤਿਆਗਣਾ ਪੈਂਦਾ ਆ, ਤਾਂ ਹੀ ਕੁਛ ਮਿਲਦਾ ਆ। ਜਿਹੜੇ ਬੰਦੇ ਤੁਹਾਡੇ ਤੇ ਅੱਜ ਹੱਸਦੇ ਨੇ ਹਨਾ, ਕੱਲ੍ਹ ਨੂੰ ਜਦੋਂ ਤੁਸੀਂ ਕਿਸੇ ਮੁਕਾਮ ਤੇ ਪਹੁੰਚ ਗਏ, ਉਹੀ ਬੰਦੇ ਤੁਹਾਡੇ ਮਗਰ ਮਗਰ ਫਿਰਨਗੇ, ਉਹੀ ਬੰਦੇ ਤੁਹਾਨੂੰ ਤੁਹਾਨੂੰ ਸਲੂਟ ਮਾਰਨਗੇ। ਫਿਰ ਉਹ ਸੋਚਣਗੇ, ਇਹ ਵੀ ਸੋਚਣਗੇ ਵੀ ਹਾਂ ਯਾਰ ਅਸੀਂ ਇਹ ਤੇ ਹੱਸਦੇ ਹੁੰਦੇ ਸੀਗੇ, ਪਰ ਇਹ ਬੰਦੇ ਨੇ ਕੁਛ ਕਰਕੇ ਦਿਖਾਤਾ। ਸੋ ਤੁਹਾਨੂੰ ਦੇਖ ਕੇ, ਤੁਹਾਡੇ ਕੰਮ ਨੂੰ ਦੇਖ ਕੇ, ਚਾਹੇ ਤੁਹਾਡੇ ਕੱਪੜਿਆਂ ਨੂੰ ਦੇਖ ਕੇ, ਚਾਹੇ ਤੁਸੀਂ ਕਿਸੇ ਫੀਲਡ ਦਾ ਕੰਮ ਕਰਦੇ ਹੋ, ਤੁਹਾਨੂੰ ਦੇਖ ਕੇ ਹੱਸਦਾ, ਤੁਹਾਡੇ ਤੇ ਕਮੈਂਟ ਪਾਸ ਕਰਦਾ ਹਨਾ, ਤੇ ਤੁਹਾਨੂੰ ਡਿਸਟਰੈਕਟ ਕਰਨ ਲਈ। ਸੋ ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ, ਉਹਨਾਂ ਨੂੰ ਹਾਸੇ ਸਾਰ ਲਿਆ ਕਰੋ, ਚੁੱਪਚਾਪ ਰਹਿ ਕੇ ਆਪਣਾ ਕੰਮ ਤੇ ਕੰਸੰਟਰੇਟ ਕਰੋ, ਜਿਹੜਾ ਤੁਹਾਡਾ ਗੋਲ ਆ, ਜਿਹੜਾ ਤੁਹਾਡਾ ਟੀਚਾ, ਉਹਨੂੰ ਹਾਸਲ ਕਰੋ। ਸੋ ਦੋਸਤੋ, ਇੱਥੇ ਵੀਡੀਓ ਦੇ ਐਂਡ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤੇ ਜੇ ਚੈਨਲ ਤੇ ਤੁਸੀਂ ਨਵੇਂ ਹੋ, ਪਹਿਲੀ ਵਾਰ ਚੈਨਲ ਤੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸਤਿ ਸ੍ਰੀ ਅਕਾਲ ਜੀ।